ਇੱਧਰ ਚੱਕ ਰਕੇਸ਼, ਇੱਧਰ ਚੱਕ।
ਤੁਸੀਂ ਉੱਧਰ।
ਹਾਂਜੀ ਰਕੇਸ਼ ਵੀਰ ਜੀ, ਜਿਹੜੀ ਬੇਟੀ ਜੱਜ ਬਣੀ ਹੈ ਆਪਣੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕਿਵੇਂ ਤੁਸੀਂ ਦੇਖਦੇ ਹੋ?
ਵੈਸੇ ਜੀ ਖੁਸ਼ੀ ਹੈ ਬਹੁਤ ਜ਼ਿਆਦਾ। ਬਾਕੀ ਇਹਦਾ ਸਟਾਰਟਿੰਗ ਤੋਂ ਹੀ ਮਨ ਸੀ ਇਸ ਲਾਈਨ 'ਚ ਜਾਣ ਦਾ ਜੀ।
ਅੱਛਾ।
ਤੇ ਅਸੀਂ ਤਾਂ ਇਹਨੂੰ ਕਦੇ ਕਿਸੇ ਗੱਲ ਵਾਸਤੇ ਫੋਰਸ ਨਹੀਂ ਕੀਤਾ ਹੈ ਵੀ ਤੂੰ ਹੋਰ ਲਾਈਨ ਚੁਣ ਜਾਂ ਕੁਛ ਵੀ, ਬਸ ਜਿਵੇਂ ਪਰ ਇਹ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਸਟਰਗਲ ਬਹੁਤ ਜ਼ਿਆਦਾ ਕੀਤਾ ਜੀ ਬੇਟੀ ਨੇ, ਜਿੰਨਾ ਕਹਿ ਦੋ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਇਸ ਨੂੰ ਪੜ੍ਹਦੀ ਨੂੰ। ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਪੜ੍ਹੀ ਜਾਣਾ, ਨਾ ਨਹਾਉਣ ਧੋਣ ਦੀ ਸੁਰਤ, ਨਾ ਕੋਈ ਖਾਣ ਪੀਣ ਦੀ ਸੁਰਤ। ਵੈਸੇ ਇਹਦੀ ਮਿਹਨਤ ਰੰਗ ਲਾਈ ਹੈ ਜੀ, ਤਾਂ ਇਸ ਮੁਕਾਮ ਤੇ ਪਹੁੰਚੀ ਹੈ ਇਹ। ਬਹੁਤ ਅੱਛਾ ਲੱਗ ਰਿਹਾ ਹੈ।
ਅੱਛਾ ਲੱਗਦਾ, ਠੀਕ। ਕੀ ਨਾਮ ਹੈ ਜੀ?
ਰੇਖਾ ਰਾਣੀ।
ਅੱਛਾ, ਤੁਹਾਡੀ ਬੇਟੀ ਜੱਜ ਸਿਲੈਕਟ ਹੋਈ ਹੈ ਜੀ।
ਹਾਂਜੀ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕਿਵੇਂ ਮਹਿਸੂਸ ਕਰਦੇ ਹੋ?
ਸਰ, ਬਹੁਤ ਅੱਛਾ ਲੱਗ ਰਿਹਾ ਹੈ। ਬੇਟੀ ਨੇ ਇੰਨਾ ਬੜਾ ਨਾਮ ਰੋਸ਼ਨ ਕੀਤਾ ਹੈ, ਹਨਾ? ਐਕਸਪੈਕਟੇਸ਼ਨ ਤੋਂ ਜ਼ਿਆਦਾ ਹੋ ਗਿਆ।
ਅੱਛਾ ਜੀ।
ਹੁਣ ਬਹੁਤ ਅੱਛਾ ਲੱਗ ਰਿਹਾ ਸੀ।
ਬਹੁਤ ਅੱਛਾ ਲੱਗਦਾ।
ਹਾਂਜੀ।
ਕਿੰਨੀ ਖੁਸ਼ੀ ਹੈ ਤੁਹਾਨੂੰ?
ਕਿੰਨੀ ਖੁਸ਼ੀ ਤਾਂ ਕਿਵੇਂ ਸ਼ਬਦਾਂ 'ਚ ਦੱਸੀ ਜਾਏਗੀ ਸਰ, ਪਰ ਅਪਾਰ ਖੁਸ਼ੀ ਹੈ। ਮਹਾਮਾਈ ਦੀ, ਠਾਕੁਰ ਜੀ ਦੀ ਕਿਰਪਾ ਹੋਈ, ਬੱਚੇ ਤੇ ਹੋਈ, ਸਾਡੇ ਸਭ ਤੇ ਹੋਈ, ਹਨਾ? ਤਾਂ ਚਲੋ ਬੱਚੇ ਦਾ ਸੁਪਨਾ ਸੀ, ਪੂਰਾ ਹੋ ਗਿਆ। ਬਹੁਤ।
ਇਹਦਾ ਸ਼ੁਰੂ ਤੋਂ ਸੁਪਨਾ ਸੀ ਕਿ ਮੈਂ ਜੱਜ ਬਣਨਾ?
ਹਾਂਜੀ, ਬਿਲਕੁਲ। ਬਿਲਕੁਲ, 9th 8th class ਤੋਂ ਲੈ ਕੇ ਇਹ ਜਦੋਂ ਕਿ ਇਹਨੂੰ ਮਤਲਬ ਕਿ ਆਪਣੀ ਹੁੰਦਾ ਬੱਚਿਆਂ ਨੂੰ ਵੀ ਮੈਂ ਕੀ ਬਣਨਾ ਹੈ, ਕੀ ਬਣਨਾ ਹੈ, ਤਾਂ ਉਦੋਂ ਤੋਂ ਹੀ ਇਹਦਾ ਮਨ ਸੀ ਕਿ ਮੈਂ ਜੱਜ ਬਣਨਾ ਹੈ, ਬਸ ਮੈਂ ਤਾਂ ਜੱਜ ਬਣਨਾ ਹੈ। ਈਵਨ ਕਿ ਜਿਸ ਦਿਨ ਇਹਨੇ ਆਰਟਸ ਲਿੱਤੀ, ਉਸ ਦਿਨ ਸਾਡਾ ਬਹੁਤ ਮਨ ਉਹ ਹੋਇਆ ਵੀ ਇੰਨੇ ਇੰਟੈਲੀਜੈਂਟ ਬੱਚੀ ਸੀ, ਇਹਨੇ ਕੋਈ ਨਾਨ ਮੈਡੀਕਲ, ਮੈਡੀਕਲ ਕਿਉਂ ਨਹੀਂ ਲਿੱਤਾ? ਪਰ ਇਹ ਕਹਿੰਦੀ ਮੈਂ ਜੱਜ ਹੀ ਬਣਨਾ ਹੈ ਔਰ ਮੈਂ ਆਰਟਸ ਹੀ ਲੈਣੀ ਹੈ। ਤੁਸੀਂ ਸਿਰ ਉੱਚਾ ਕਰਕੇ ਦੱਸਿਆ ਕਰੋ ਵੀ ਸਾਡੇ ਬੱਚੇ ਨੇ ਆਰਟਸ ਪੜ੍ਹੀ ਹੈ।
ਠੀਕ ਹੈ, ਬਹੁਤ ਖੁਸ਼ੀ ਦੀ ਗੱਲ।
ਹਾਂਜੀ, ਤਾਂ ਚਲੋ ਸਫਲ ਹੋਇਆ ਬੱਚਾ, ਖੁਸ਼ੀ ਤਾਂ ਹੁੰਦੀ ਹੈ ਮਾਂ-ਬਾਪ ਨੂੰ, ਹਨਾ? ਸਾਡੇ ਸਾਰੇ ਇਲਾਕੇ ਨੂੰ ਵੀ ਬਹੁਤ ਖੁਸ਼ੀ ਹੈ। ਸਾਡਾ ਬਹੁਤ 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 ਧੰਨਵਾਦ ਹੈ ਸਭ ਦਾ, ਬਹੁਤ ਬਹੁਤ ਸ਼ੁਕਰੀਆ ਹੈ ਜੀ।
ਮੌੜ ਮੰਡੀ ਛਾ ਗਿਆ ਪੂਰੇ ਪੰਜਾਬ 'ਚ।
ਹਾਂਜੀ ਹਾਂਜੀ ਜੋ ਕੋਈ ਸਾਨੂੰ ਨਹੀਂ ਜਾਣਦਾ ਸੀ, ਉਹ ਵੀ ਜਾਣਨ ਲੱਗ ਗਿਆ ਵੀ ਬੱਚਾ ਚਲੋ ਕੋਈ ਮੰਡੀ 'ਚ ਸਫਲ ਹੋਇਆ ਹੈ ਨਾ, ਹੋਰ ਬੱਚੇ ਵੀ ਮੋਟੀਵੇਟ ਹੁੰਦੇ ਆ ਇਸ ਗੱਲ ਨਾਲ। ਹਾਂਜੀ ਹਾਂਜੀ।
ਠੀਕ।
Thank you sir.
ਕੀ ਨਾਮ ਹੈ ਬੇਟਾ?
ਮੇਰਾ ਨਾਮ ਤਾਨਿਆ ਹੈ।
ਤੁਸੀਂ ਜੱਜ ਨਿਯੁਕਤ ਹੋਏ ਹੋ ਨਵੇਂ ਨਵੇਂ, ਤੁਹਾਡਾ ਟੈਸਟ ਪਾਸ ਹੁੰਦਾ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਬਹੁਤ ਅੱਛਾ ਲੱਗ ਰਿਹਾ ਹੈ। ਜਿਸ ਦਿਨ ਦਾ ਰਿਜ਼ਲਟ ਆਇਆ ਹੈ, ਕਾਫੀ ਇੱਥੋਂ ਸਾਡਾ ਏਰੀਆ ਹੈ, ਕਾਫੀ ਪਿਆਰ ਮਿਲ ਰਿਹਾ ਹੈ। ਉਹ ਸਭ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ।
ਤੇ ਤੁਸੀਂ ਸਟੱਡੀ ਸਾਰੀ ਕਿੱਥੋਂ ਕੀਤੀ ਹੈ, ਉਹਦੇ ਬਾਰੇ ਵੇਰਵਾ ਦੱਸੋ।
ਸਟੱਡੀ ਸਰ ਮੈਂ ਅਲੱਗ-ਅਲੱਗ ਸਕੂਲਸ ਤੋਂ ਕੀਤੀ ਹੈ। ਪਹਿਲਾਂ MSD school ਤੋਂ ਕੀਤੀ ਹੈ 5th class ਤੱਕ, ਫਿਰ 8th class ਤੱਕ ਮੈਂਨੇ ਸਰਬਹਿਤਕਾਰੀ ਵਿੱਦਿਆ ਮੰਦਿਰ ਉੱਥੋਂ ਕੀਤੀ ਹੈ। ਫਿਰ ਮੈਂਨੇ 9th 10th ਆਪਣੀ ਮਾਨਸਾ ਤੋਂ ਕੀਤੀ ਹੈ, ਪੁਲਿਸ ਪਬਲਿਕ ਸਕੂਲ ਤੋਂ। ਫਿਰ 11th ਤੇ 12th ਮੈਂਨੇ ਸੇਂਟ ਜ਼ੇਵੀਅਰਸ ਬਠਿੰਡਾ ਤੋਂ ਕੀਤਾ ਹੈ। ਫਿਰ ਆਪਣੀ ਗ੍ਰੈਜੂਏਸ਼ਨ ਹੈ ਜੋ ਉਹ ਮੈਂ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਇਸ ਟਾਈਮ LLM ਚੱਲ ਰਹੀ ਹੈ, ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਹੀ ਚੱਲ ਰਹੀ ਹੈ।
ਤੁਹਾਨੂੰ ਜੱਜ ਬਣਨ ਦਾ ਕਦੋਂ ਸ਼ੌਂਕ ਪੈਦਾ ਹੋਇਆ ਜੀ?
ਸਰ, ਇਹ ਖਿਆਲ ਮੇਰੇ ਸਕੂਲ 'ਚ ਸੀਗਾ ਮਨ 'ਚ। ਮੈਂ 9th class ਵਿੱਚ ਹੁੰਦੀ ਸੀ, ਉਦੋਂ ਤੋਂ ਥੋੜ੍ਹਾ ਆਪਦੇ ਪੜ੍ਹਾਈ ਬਾਰੇ, ਕਰੀਅਰ ਬਾਰੇ ਸੋਚਣਾ ਉਦੋਂ ਤੋਂ ਸ਼ੁਰੂ ਕੀਤਾ, ਤਾਂ ਬਸ ਇੱਕੋ ਹੀ ਥੋਟ ਸੀ ਮੇਰੇ ਦਿਮਾਗ ਵਿੱਚ ਕਿ ਵੀ ਇੱਧਰ ਹੀ ਜਾਣਾ ਹੈ। ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਪੜ੍ਹਾਈ ਉਸੇ ਤਰੀਕੇ ਨਾਲ ਹੀ ਕੀਤੀ, ਜੋ ਠੀਕ ਲੱਗਿਆ, ਬਸ ਜੋ ਲਾਅ ਦੀ ਪੜ੍ਹਾਈ ਲਈ ਠੀਕ ਲੱਗਿਆ, ਜੋ ਜੱਜ ਬਣਨ ਲਈ ਠੀਕ ਲੱਗਿਆ, ਫਿਰ ਬਸ ਉਸ ਤਰੀਕੇ ਨਾਲ ਸਭ ਅੱਗੇ ਅੱਗੇ ਆਪਣੇ ਆਪ ਹੁੰਦਾ ਗਿਆ।
ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਸਮੱਸਿਆਵਾਂ ਤਾਂ ਸਰ ਮਤਲਬ ਇੱਦਾਂ ਹੈ ਕਿ ਕਦੇ ਕਦੇ ਆਪਦੇ ਮਨ ਦੀਆਂ ਹੀ ਹੁੰਦੀਆਂ ਨੇ। ਕਈ ਵਾਰੀ ਆਪਾਂ ਕਦੇ ਹਿੰਮਤ ਪੈਂਦੀ ਹੈ ਕਿਸੇ ਚੀਜ਼ ਦੀ, ਕਈ ਵਾਰ ਨਹੀਂ ਪੈਂਦੀ, ਤਾਂ ਉਹ ਸਮੱਸਿਆ ਹੈ ਇੱਕ ਅੰਦਰੂਨੀ ਜੋ ਚੱਲਦੀ ਹੈ। ਤੇ ਬਾਕੀ ਬਸ ਜ਼ਿਆਦਾ ਤਾਂ ਮੈਨੂੰ ਪੇਰੈਂਟਸ ਦੀ, ਫੈਮਿਲੀ ਦੀ, ਦੋਸਤਾਂ ਮਿੱਤਰਾਂ ਦੀ ਬਹੁਤ ਸਪੋਰਟ ਰਹੀ। ਉਸ ਗੱਲ ਦਾ ਤਾਂ ਬਹੁਤ ਸ਼ੁਕਰਾਨਾ ਹੈ ਪਰਮਾਤਮਾ ਦਾ ਕਿ ਕੋਈ ਆਪਾਂ ਨੂੰ ਇੱਦਾਂ ਦੀ ਸਮੱਸਿਆ ਫੇਸ ਨਹੀਂ ਕਰਨੀ ਪਈ। ਬਸ ਛੋਟੀਆਂ ਮੋਟੀਆਂ ਤਾਂ ਉਹ ਚੱਲਦੀਆਂ ਹੀ ਰਹਿੰਦੀਆਂ ਨੇ, ਇਹ ਤਾਂ ਠੀਕ ਰਿਹਾ ਸਭ।
ਤੁਹਾਨੂੰ ਹਿਮਾਚਲ ਦਾ ਜੱਜ ਬਣਨ ਦਾ ਕਿੰਨਾ ਸ਼ੌਕ ਆਇਆ ਹੋਇਆ ਪਹਾੜੀ ਇਲਾਕੇ 'ਚ?
ਵਧੀਆ ਇਲਾਕਾ ਹੈ ਸਰ, ਵਧੀਆ ਸੋਹਣਾ ਹੈ, ਸੁੰਦਰ ਹੈ, ਮੌਸਮ ਵੀ ਵਧੀਆ ਰਹਿੰਦਾ ਹੈ। ਤੇ ਬਾਕੀ ਅਪੋਰਚੁਨਿਟੀ ਕਿਤੇ ਵੀ ਹੋਈ, ਏਰੀਆ ਦਾ ਫਰਕ ਨਹੀਂ ਪੈਂਦਾ, ਜੋ ਇਸ ਰਿਸਪੋਂਸੀਬਿਲਿਟੀ ਨੂੰ ਕਿਤੇ ਹੀ ਹੋਇਆ ਨਿਭਾਉਣਾ ਹੈ, ਤਾਂ ਇੰਨਾ ਏਰੀਆ ਮੈਟਰ ਨਹੀਂ ਕਰਦਾ ਹੈ ਜਿੰਨੀ ਰਿਸਪੋਂਸੀਬਿਲਿਟੀ ਕਰਦੀ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਸੋਹਣੀ ਜਗ੍ਹਾ ਹੈ, ਸ਼ਾਂਤ ਇਲਾਕਾ ਹੈ, ਤਾਂ ਵਧੀਆ।
ਹਿਮਾਚਲ ਦਾ ਦੇਵੀ ਦੇਵਤਿਆਂ ਦਾ ਇਲਾਕਾ ਹੈ।
ਹਾਂਜੀ, ਦੇਵ ਭੂਮੀ ਹੈ। ਬਿਲਕੁਲ, ਉੱਥੇ ਆਸ਼ੀਰਵਾਦ ਸਭ ਦਾ ਬਣਿਆ ਰਹਿੰਦਾ ਹੈ।
ਹੋਰ ਤੁਹਾਡੇ ਜਿਹੜੇ ਬਜ਼ੁਰਗ ਜੱਜ ਨਿਯੁਕਤ ਹੋ ਗਏ, ਤੁਹਾਡੇ ਮਨ 'ਚ ਕੀ ਕਰਨ ਨੂੰ ਅੱਗੇ ਸਮਾਜ ਵਾਸਤੇ?
ਸਮਾਜ ਵਾਸਤੇ ਬਸ ਸਰ ਇੱਦਾਂ ਹੀ ਹੈ ਕਿ ਹੁਣ ਇੱਕ ਰਿਸਪੋਂਸੀਬਿਲਿਟੀ ਮਿਲੀ ਹੈ ਤਾਂ ਇਹਨੂੰ ਆਪਣੀ ਪੂਰੀ ਇਸ ਤਰੀਕੇ ਨਾਲ ਨਿਭਾਉਣ ਦੀ ਬਸ ਪਰਮਾਤਮਾ ਅੱਗੇ ਅਰਜ਼ਾਂ ਹੈ ਇਹੀ ਕਿ ਉਸ ਚੀਜ਼ ਨੂੰ ਨਿਭਾਉਣ ਦੀ ਵੀ ਹਿੰਮਤ ਮਿਲਦੀ ਰਹੇ, ਕਿਉਂਕਿ ਰਿਸਪੋਂਸੀਬਿਲਿਟੀ ਹੈ ਇੱਕ, ਇਹ ਅਹੁਦਾ ਨਹੀਂ ਮੰਨਦੇ ਆਪਾਂ ਇਸ ਚੀਜ਼ ਨੂੰ, ਜ਼ਿੰਮੇਵਾਰੀ ਮੰਨਦੇ ਹਾਂ। ਤੇ ਬਸ ਇਹ ਹੈ ਕਿ ਹੁਣ ਇਸ ਚੀਜ਼ ਨੂੰ ਨਿਭਾਇਆ ਵੀ ਅੱਛਾ ਜਾਵੇ ਤਾਂ ਕਿ ਜੋ ਸਭ ਦਾ ਪਿਆਰ ਮਿਲ ਰਿਹਾ ਹੈ ਉਹ ਇੱਦਾਂ ਬਣਿਆ ਵੀ ਰਹੇ।